Begin. With
Especially
be kept of the happy chair.
Sat Sri ਅਕਾਲ। ਅੱਜ ਆਪਾਂ ਇੱਕ ਅਜਿਹੇ ਸਵਾਲ ਦੀ ਮਤਲਬ ਤਹਿ ਤੱਕ ਜਾ ਰਹੇ ਹਾਂ ਜਿਹੜਾ ਸੁਣਨ ਨੂੰ ਬੜਾ ਸਿੱਧਾ ਜਿਹਾ ਲੱਗਦਾ ਹੈ, ਪਰ ਅਸਲ ਵਿੱਚ ਨਾ ਕਾਫੀ ਪੇਚੀਦਾ ਹੈ। ਭਾਰਤ ਦਾ ਨਾਗਰਿਕ ਕੌਣ ਹੈ? ਸਾਡੇ ਕੋਲ ਇਸ ਬਾਰੇ ਕਾਫੀ ਅਮ, ਜਾਣਕਾਰੀ ਹੈ, ਸੰਵਿਧਾਨਿਕ ਲਿਖਤਾਂ ਵੀ ਨੇ, ਕਾਨੂੰਨੀ ਐਕਟ ਵੀ, ਤੇ ਜਿਹੜੀਆਂ ਹੁਣੇ ਜੇ ਬਹਿਸਾਂ ਹੋਈਆਂ ਉਹ ਵੀ। ਆਪਣਾ ਮਕਸਦ ਹੈ ਇਹ ਸਮਝਣਾ ਕਿ ਜਦੋਂ ਸੰਵਿਧਾਨ ਬਣਿਆ ਉਦੋਂ ਕੀ ਨਿਯਮ ਸੀਗੇ ਨਾਗਰਿਕਤਾ ਦੇ, ਤੇ ਫਿਰ ਸਮੇਂ ਦੇ ਨਾਲ, ਖਾਸ ਕਰਕੇ ਜਿਵੇਂ ਉੱਨੀ ਸੌ ਪਚਪਨ ਦਾ ਕਾਨੂੰਨ ਆਇਆ, ਫਿਰ ਦੋ ਹਜ਼ਾਰ ਉੱਨੀ 'ਚ ਸੋਧ ਹੋਈ, ਇਹ ਪਰਿਭਾਸ਼ਾ ਕਿਵੇਂ ਬਦਲੀ? ਆਖਿਰ ਇਹ ਸਵਾਲ ਇੰਨਾ ਗੁੰਝਲਦਾਰ ਤੇ ਇੰਨੀ ਚਰਚਾ ਦਾ ਵਿਸ਼ਾ ਹੈ ਕਿਉਂ? ਚਲੋ ਇਹਨੂੰ ਫਰੋਲਦੇ ਹਾਂ।
ਬਿਲਕੁਲ। ਭਾਰਤੀ ਨਾਗਰਿਕਤਾ ਦੀ ਕਹਾਣੀ ਦੇਖੋ ਸ਼ੁਰੂ ਹੁੰਦੀ ਹੈ ਸੰਵਿਧਾਨ ਤੋਂ ਹੀ। ਸੰਵਿਧਾਨ ਦਾ ਭਾਗ ਦੋ, ਉਸ ਵਿੱਚ ਆਰਟੀਕਲ ਨੇ ਪੰਜ ਤੋਂ ਗਿਆਰਾਂ ਤੱਕ, ਉਹ ਇਹਦੀ ਨੀਂਹ ਰੱਖਦੇ ਹੈ। ਇਹਨਾਂ ਦਾ ਮੁੱਖ ਕੰਮ ਸੀਗਾ ਛੱਬੀ ਜਨਵਰੀ ਉੱਨੀ ਸੌ ਪੰਜਾਹ, ਯਾਨੀ ਜਦੋਂ ਸੰਵਿਧਾਨ ਲਾਗੂ ਹੋਇਆ, ਉਦੋਂ ਕੌਣ ਭਾਰਤ ਦਾ ਨਾਗਰਿਕ ਹੈ ਇਹ ਤੈਅ ਕਰਨਾ। ਇੱਕ ਬੁਨਿਆਦੀ ਫਰਕ ਬਣਾਉਂਦੇ ਹੈ ਇਹ, ਇੱਕ ਪਾਸੇ ਨਾਗਰਿਕ ਜਿਨ੍ਹਾਂ ਨੂੰ ਸਾਰੇ ਹੱਕ ਨੇ, ਸਿਵਲ, ਰਾਜਨੀਤਿਕ, ਤੇ ਦੂਜੇ ਪਾਸੇ ਗੈਰ ਨਾਗਰਿਕ।
ਤਾਂ ਫਿਰ ਉਹ ਸ਼ੁਰੂਆਤੀ ਨਿਯਮ ਕੀ ਸਨ? ਮੋਟੇ ਤੌਰ ਤੇ, ਮਤਲਬ ਸੰਵਿਧਾਨ ਨੇ ਕਿਹੜੀ ਬੇਸਿਸ ਤੇ ਕਿਹਾ ਕਿ ਆਹ ਬੰਦਾ ਨਾਗਰਿਕ ਹੈ?
ਦੇਖੋ, ਆਰਟੀਕਲ ਪੰਜ ਨੇ ਸਭ ਤੋਂ ਬੇਸਿਕ ਗੱਲ ਕਹੀ, ਜੇ ਕਿਸੇ ਦਾ ਭਾਰਤ ਵਿੱਚ ਪੱਕਾ ਘਰ ਸੀ, ਜਿਹਨੂੰ ਡੋਮਿਸਾਈਲ ਕਹਿੰਦੇ ਆ, ਤੇ ਨਾਲੇ ਉਹ ਇੱਥੇ ਜੰਮਿਆ ਸੀ ਜਾਂ ਉਹਦੇ ਮਾਪਿਓ ਚੋਂ ਕੋਈ ਇੱਥੇ ਜੰਮਿਆ ਸੀ, ਜਾਂ ਫਿਰ ਉਹ ਸੰਵਿਧਾਨ ਲਾਗੂ ਹੋਣ ਤੋਂ ਐਨ ਪਹਿਲਾਂ ਘੱਟੋ-ਘੱਟ ਪੰਜ ਸਾਲ ਤੋਂ ਇੱਥੇ ਰਹਿ ਰਿਹਾ ਸੀ ਆਮ ਤੌਰ ਤੇ, ਤਾਂ ਉਹ ਨਾਗਰਿਕ ਸੀ। ਇੱਥੇ ਡੋਮਿਸਾਈਲ ਦਾ ਮਤਲਬ ਸੀ ਅਮ, ਪੱਕੇ ਤੌਰ ਤੇ ਭਾਰਤ 'ਚ ਰਹਿਣ ਦਾ ਇਰਾਦਾ।
ਇਹ ਤਾਂ ਹੋ ਗਈ ਚਲੋ ਆਮ ਸਥਿਤੀ ਦੀ ਗੱਲ, ਪਰ ਉਸ ਵੇਲੇ ਤਾਂ ਵੰਡ ਕਰਕੇ ਬਹੁਤ ਬਹੁਤ ਜ਼ਿਆਦਾ ਉਥਲ-ਪੁਥਲ ਸੀ। ਲੋਕ ਪਾਕਿਸਤਾਨ ਤੋਂ ਭਾਰਤ ਆ ਰਹੇ ਸੀ, ਉਹਨਾਂ ਬਾਰੇ ਕੀ ਸੀਗਾ?
ਹਾਂਜੀ, ਉਹ ਬਹੁਤ ਵੱਡਾ ਮਸਲਾ ਸੀ। ਉਸੇ ਲਈ ਤਾਂ ਆਰਟੀਕਲ ਛੇ ਤੇ ਸੱਤ ਬਣਾਏ ਗਏ। ਆਰਟੀਕਲ ਛੇ ਉਹਨਾਂ ਲਈ ਸੀ ਜਿਹੜੇ ਪਾਕਿਸਤਾਨ ਤੋਂ ਭਾਰਤ ਆਏ। ਇਹਦੇ 'ਚ ਨਾ ਉੱਨੀ ਜੁਲਾਈ ਉੱਨੀ ਸੌ ਅਠਤਾਲੀ ਦੀ ਤਾਰੀਖ ਬਹੁਤ ਇੰਪੋਰਟੈਂਟ ਸੀ। ਇਸ ਤੋਂ ਪਹਿਲਾਂ ਜਿਹੜੇ ਆ ਗਏ, ਉਹਨਾਂ ਲਈ ਨਿਯਮ ਥੋੜੇ ਨਰਮ ਸੀ, ਉਹ ਆਮ ਤੌਰ ਤੇ ਨਾਗਰਿਕ ਮੰਨੇ ਗਏ। ਇਸ ਤਾਰੀਖ ਨੂੰ ਜਾਂ ਬਾਅਦ ਚ ਆਉਣ ਵਾਲਿਆਂ ਨੂੰ ਰਜਿਸਟ੍ਰੇਸ਼ਨ ਹੋਣਾ ਪੈਂਦਾ ਸੀ ਤੇ ਛੇ ਮਹੀਨੇ ਭਾਰਤ 'ਚ ਰਹਿਣਾ ਵੀ ਜ਼ਰੂਰੀ ਸੀ। ਇਹ ਨਾ ਉਦੋਂ ਇੱਕ ਪਰਮਿਟ ਸਿਸਟਮ ਚੱਲਦਾ ਸੀ ਮਾਈਗ੍ਰੇਸ਼ਨ ਕੰਟਰੋਲ ਕਰਨ ਲਈ, ਇਹ ਉਸੇ ਦਾ ਹਿੱਸਾ ਸੀ।
ਅੱਛਾ, ਤੇ ਜਿਹੜੇ ਲੋਕ ਪਹਿਲਾਂ ਪਾਕਿਸਤਾਨ ਚਲੇ ਗਏ ਸੀਗੇ ਪਰ ਫਿਰ ਵਾਪਸ ਆਉਣਾ ਚਾਹੁੰਦੇ ਸੀ?
ਉਹਨਾਂ ਦੀ ਗੱਲ ਆਰਟੀਕਲ ਸੱਤ ਵਿੱਚ ਕੀਤੀ ਗਈ। ਜਿਹੜੇ ਇੱਕ ਮਾਰਚ ਉੱਨੀ ਸੌ ਸੰਤਾਲੀ ਤੋਂ ਬਾਅਦ ਪਾਕਿਸਤਾਨ ਗਏ ਪਰ ਮੁੜ ਆਏ, ਉਹਨਾਂ ਨੂੰ ਵੀ ਵਾਪਸੀ ਦੇ ਪਰਮਿਟ ਨਾਲ ਆ ਕੇ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਸੀ ਤੇ ਛੇ ਮਹੀਨੇ ਰਹਿਣ ਦੀ ਸ਼ਰਤ ਸੀ। ਮਤਲਬ ਕੋਸ਼ਿਸ਼ ਕੀਤੀ ਗਈ ਸੀ ਕਿ ਵੰਡ ਕਰਕੇ ਜਿਹੜੀਆਂ ਖਾਸ ਹਾਲਾਤ ਬਣੇ ਸੀ, ਉਹਨਾਂ ਨੂੰ ਸੰਭਾਲਿਆ ਜਾਵੇ।
ਅਤੇ ਉਹ ਭਾਰਤੀ ਜਿਹੜੇ ਉਦੋਂ ਬਾਹਰਲੇ ਮੁਲਕਾਂ 'ਚ ਰਹਿ ਰਹੇ ਸੀ, ਉਹਨਾਂ ਦੀ ਨਾਗਰਿਕਤਾ ਦਾ ਕੀ ਬਣਿਆ?
ਉਹਨਾਂ ਵਾਸਤੇ ਸੀ ਆਰਟੀਕਲ ਅੱਠ। ਜੇ ਕੋਈ ਬੰਦਾ ਖੁਦ ਜਾਂ ਉਹਦੇ ਮਾਪੇ ਜਾਂ ਦਾਦਾ ਦਾਦੀ, ਨਾਨਾ ਨਾਨੀ, ਕੋਈ ਵੀ ਅਣਵੰਡੇ ਭਾਰਤ ਵਿੱਚ ਜੰਮੇ ਸੀ ਤੇ ਉਹ ਬਾਹਰ ਰਹਿ ਰਿਹਾ ਸੀ, ਤਾਂ ਉਹ ਉੱਥੋਂ ਦੀ ਜਿਹੜੀ ਭਾਰਤੀ ਐਮਬੈਸੀ ਜਾਂ ਕੌਂਸੂਲੇਟ ਸੀ, ਉੱਥੇ ਰਜਿਸਟਰ ਕਰਵਾ ਕੇ ਨਾਗਰਿਕ ਬਣ ਸਕਦਾ ਸੀ।
ਠੀਕ ਹੈ। ਇਹ ਸਾਰੇ ਤਾਂ ਹੋ ਗਏ ਨਾਗਰਿਕ ਬਣਨ ਦੇ ਤਰੀਕੇ। ਕੀ ਨਾਗਰਿਕਤਾ ਖਤਮ ਵੀ ਹੋ ਸਕਦੀ ਸੀ? ਸੰਵਿਧਾਨ 'ਚ ਕੁਝ ਸੀ ਇਸ ਬਾਰੇ?
ਬਿਲਕੁਲ, ਆਰਟੀਕਲ ਨੌਂ ਬਹੁਤ ਕਲੀਅਰ ਹੈ ਇਸ ਤੇ। ਇਹ ਕਹਿੰਦਾ, ਜੇ ਕੋਈ ਆਪਣੀ ਮਰਜ਼ੀ ਨਾਲ ਕਿਸੇ ਹੋਰ ਦੇਸ਼ ਦੀ ਨਾਗਰਿਕਤਾ ਲੈ ਲਵੇ ਤਾਂ ਉਹਦੀ ਭਾਰਤੀ ਨਾਗਰਿਕਤਾ ਖਤਮ। ਸਮਝੋ, ਇਹ ਭਾਰਤ ਦੀ ਸਿੰਗਲ ਸਿਟੀਜ਼ਨਸ਼ਿਪ, ਮਤਲਬ ਇਕਹਿਰੀ ਨਾਗਰਿਕਤਾ ਦੇ ਪ੍ਰਿੰਸੀਪਲ ਨੂੰ ਪੱਕਾ ਕਰਦਾ।
ਅੱਛਾ, ਮਤਲਬ ਡਿਊਅਲ ਸਿਟੀਜ਼ਨਸ਼ਿਪ ਨਹੀਂ?
ਹਾਂਜੀ, ਬਿਲਕੁਲ ਨਹੀਂ। ਇੱਥੇ ਸਿਰਫ ਭਾਰਤ ਦੀ ਨਾਗਰਿਕਤਾ ਹੈ, ਕਿਸੇ ਸੂਬੇ ਦੀ ਵੱਖਰੀ ਨਹੀਂ, ਜਿਵੇਂ ਕੁਝ ਹੋਰ ਮੁਲਕਾਂ 'ਚ ਹੁੰਦਾ ਹੈ। ਮਕਸਦ ਸੀ ਮਤਲਬ ਦੇਸ਼ 'ਚ ਏਕਤਾ ਵਧੇ।
ਤਾਂ ਮੋਟੇ ਤੌਰ ਤੇ Article ਪੰਜ ਤੋਂ ਨੌਂ ਨੇ ਉਸ ਵੇਲੇ ਦੀ ਸਥਿਤੀ ਨੂੰ, ਮਤਲਬ ਸੰਵਿਧਾਨ ਲਾਗੂ ਹੋਣ ਵੇਲੇ ਦੀ ਸਥਿਤੀ ਨੂੰ ਸੰਭਾਲ ਲਿਆ। ਪਰ ਅੱਗੇ ਲਈ ਕੀ ਇੰਤਜ਼ਾਮ ਸੀ? ਕੀ ਇਹ ਨਿਯਮ ਹਮੇਸ਼ਾ ਲਈ ਸੀ?
ਨਹੀਂ, ਬਿਲਕੁਲ ਨਹੀਂ। ਸੰਵਿਧਾਨ ਬਣਾਉਣ ਵਾਲੇ ਜਾਣਦੇ ਸੀ ਕਿ ਇਹ ਤਾਂ ਬਸ ਸ਼ੁਰੂਆਤ ਹੈ। ਅਸਲ ਪਾਵਰ ਉਹਨਾਂ ਨੇ ਸੰਸਦ ਨੂੰ ਦਿੱਤੀ। ਆਰਟੀਕਲ ਦਸ ਨੇ ਕਿਹਾ ਕਿ ਜਿਹੜਾ ਵੀ ਇਹਨਾਂ ਸ਼ੁਰੂਆਤੀ ਨਿਯਮਾਂ ਹੇਠ ਨਾਗਰਿਕ ਹੈ, ਉਹ ਰਹੇਗਾ, ਪਰ ਸੰਸਦ ਜਿਹੜਾ ਕਾਨੂੰਨ ਬਣਾਏਗੀ, ਉਹਦੇ ਅਧੀਨ ਹੋਵੇਗਾ। ਤੇ ਸਭ ਤੋਂ ਅਹਿਮ ਆਰਟੀਕਲ ਗਿਆਰਾਂ, ਇਹਨੇ ਪਾਰਲੀਮੈਂਟ ਨੂੰ ਪੂਰਾ ਹੱਕ ਦੇ ਦਿੱਤਾ ਕਿ ਭਵਿੱਖ ਵਿੱਚ ਨਾਗਰਿਕਤਾ ਦੇਣ, ਖਤਮ ਕਰਨ ਤੇ ਹੋਰ ਸਾਰੇ ਮਸਲਿਆਂ ਤੇ ਕਾਨੂੰਨ ਬਣਾ ਸਕਦੀ ਹੈ। ਇਹ ਬਹੁਤ ਵੱਡੀ ਜ਼ਿੰਮੇਵਾਰੀ ਸੀ, ਦੇਖੋ।
ਠੀਕ ਹੈ, ਤਾਂ ਸੰਵਿਧਾਨ ਨੇ ਇੱਕ ਤਰ੍ਹਾਂ ਦਾ ਫਰੇਮਵਰਕ ਦੇ ਦਿੱਤਾ ਤੇ ਅੱਗੇ ਦਾ ਕੰਮ ਪਾਰਲੀਮੈਂਟ ਤੇ ਛੱਡ ਦਿੱਤਾ। ਫਿਰ ਪਾਰਲੀਮੈਂਟ ਨੇ ਇਸ ਪਾਵਰ ਨੂੰ ਵਰਤ ਕੇ ਕੀ ਕੀਤਾ?
ਪਾਰਲੀਮੈਂਟ ਨੇ ਫਿਰ ਇਸੇ ਆਰਟੀਕਲ ਗਿਆਰਾਂ ਦੀ ਪਾਵਰ ਨੂੰ ਵਰਤਿਆ ਤੇ ਉੱਨੀ ਸੌ ਪਚਵੰਜਾ ਵਿੱਚ ਨਾਗਰਿਕਤਾ ਐਕਟ ਬਣਾਇਆ। ਇਹ ਉਹ ਮੇਨ ਕਾਨੂੰਨ ਹੈ ਜਿਹੜਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਬਾਅਦ ਦੱਸਦਾ ਕਿ ਨਾਗਰਿਕਤਾ ਕਿਵੇਂ ਮਿਲੂਗੀ ਤੇ ਕਿਵੇਂ ਜਾਊਗੀ। ਇਸ ਐਕਟ 'ਚ ਨਾ ਮੋਟੇ ਤੌਰ ਤੇ ਪੰਜ ਤਰੀਕੇ ਦੱਸੇ ਗਏ ਆ ਨਾਗਰਿਕਤਾ ਲੈਣ ਦੇ।
ਪੰਜ ਤਰੀਕੇ। ਅੱਛਾ, ਉਹ ਕਿਹੜੇ-ਕਿਹੜੇ ਨੇ? ਕੀ ਆਪਾਂ ਉਹਨਾਂ ਨੂੰ ਥੋੜਾ ਸਮਝ ਸਕਦੇ ਹਾਂ?
ਹਾਂਜੀ, ਜ਼ਰੂਰ। ਪਹਿਲਾ ਹੈਗਾ ਜਨਮ ਦੁਆਰਾ, ਬਾਈ ਬਰਥ। ਸ਼ੁਰੂ 'ਚ ਤਾਂ ਬੜਾ ਸਿੱਧਾ ਸੀ, ਜਿਹੜਾ ਭਾਰਤ 'ਚ ਜੰਮ ਪਿਆ ਉਹ ਨਾਗਰਿਕ। ਕੁਝ ਐਕਸੈਪਸ਼ਨ ਸੀਗੀਆਂ, ਜਿਵੇਂ ਡਿਪਲੋਮੈਟਾਂ ਦੇ ਬੱਚੇ ਵਗੈਰਾ। ਪਰ ਉੱਨੀ ਸੌ ਸਤਾਸੀ ਤੋਂ ਬਾਅਦ ਇਹਨੂੰ ਥੋੜਾ ਸਖਤ ਕੀਤਾ। ਕਿਹਾ ਗਿਆ ਕਿ ਜਨਮ ਵੇਲੇ ਮਾਪਿਓ ਚੋਂ ਘੱਟੋ-ਘੱਟ ਇੱਕ ਭਾਰਤੀ ਹੋਵੇ। ਫਿਰ ਦੋ ਹਜ਼ਾਰ ਚਾਰ 'ਚ ਹੋਰ ਸਖਤੀ ਕਰਤੀ, ਜਾਂ ਤਾਂ ਦੋਵੇਂ ਮਾਪੇ ਭਾਰਤੀ ਹੋਣ ਜਾਂ ਇੱਕ ਭਾਰਤੀ ਹੋਵੇ ਤੇ ਦੂਜਾ ਗੈਰ ਕਾਨੂੰਨੀ ਪ੍ਰਵਾਸੀ ਨਾ ਹੋਵੇ। ਇਹ ਬਦਲਾਅ ਦੱਸਦੇ ਆ ਕਿ ਸਮੇਂ ਨਾਲ ਨਾ ਗੈਰ ਕਾਨੂੰਨੀ ਮਾਈਗ੍ਰੇਸ਼ਨ ਇੱਕ ਵੱਡਾ ਮੁੱਦਾ ਬਣ ਗਿਆ ਸੀ।
ਯਾਨੀ ਜਨਮ ਦੇ ਆਧਾਰ ਤੇ ਵੀ ਨਿਯਮ ਕਾਫੀ ਬਦਲੇ। ਅੱਛਾ, ਦੂਸਰਾ ਤਰੀਕਾ ਕੀ ਹੈ?
ਦੂਜਾ ਹੈ ਵੰਸ਼ ਦੁਆਰਾ, ਬਾਈ ਡਿਸੈਂਟ। ਇਹ ਉਹਨਾਂ ਲਈ ਜੋ ਭਾਰਤ ਤੋਂ ਬਾਹਰ ਪੈਦਾ ਹੋਏ ਪਰ ਜਿਨ੍ਹਾਂ ਦੇ ਮਾਪੇ ਭਾਰਤੀ ਨੇ। ਇੱਥੇ ਵੀ ਟਾਈਮ ਨਾਲ ਚੇਂਜ ਆਏ। ਪਹਿਲਾਂ ਸਿਰਫ ਪਿਓ ਦੇ ਭਾਰਤੀ ਹੋਣ ਤੇ ਮਿਲਦੀ ਸੀ, ਪਰ ਉੱਨੀ ਸੌ ਬਾਨਵੇਂ ਤੋਂ ਬਾਅਦ ਜੇ ਮਾਂ ਭਾਰਤੀ ਹੈ ਤਾਂ ਵੀ ਮਿਲਣ ਲੱਗ ਪਈ। ਇਹ ਇੱਕ ਚੰਗਾ ਕਦਮ ਸੀ ਜੈਂਡਰ ਇਕੁਐਲਿਟੀ ਵੱਲ।
ਦੋ ਹਜ਼ਾਰ ਚਾਰ ਤੋਂ ਬਾਅਦ ਜਨਮ ਨੂੰ ਰਜਿਸਟਰ ਕਰਾਉਣਾ ਤੇ ਕੁਝ ਹੋਰ ਸ਼ਰਤਾਂ ਵੀ ਲੱਗ ਗਈਆਂ।
ਤੇ ਜੇ ਕੋਈ ਹੈ ਭਾਰਤੀ ਮੂਲ ਦਾ ਪਰ ਬਾਹਰ ਰਹਿ ਰਿਹਾ ਜਾਂ ਕਿਸੇ ਨੇ ਕਿਸੇ ਇੰਡੀਅਨ ਨਾਲ ਵਿਆਹ ਕਰਵਾਇਆ ਹੋਵੇ?
ਉਹਨਾਂ ਲਈ ਤੀਜਾ ਤਰੀਕਾ ਹੈ ਰਜਿਸਟ੍ਰੇਸ਼ਨ ਦੁਆਰਾ, ਬਾਈ ਰਜਿਸਟ੍ਰੇਸ਼ਨ। ਇਹ ਮੇਨਲੀ ਉਹਨਾਂ ਲੋਕਾਂ ਲਈ ਹੈ ਜਿਹੜੇ ਭਾਰਤੀ ਮੂਲ ਦੇ ਨੇ, P O Is, ਤੇ ਕੁਝ ਟਾਈਮ ਤੋਂ ਇੰਡੀਆ 'ਚ ਰਹਿ ਰਹੇ ਹੋਣ, ਆਮ ਤੌਰ ਤੇ ਸੱਤ ਸਾਲ, ਜਾਂ ਉਹ ਵਿਦੇਸ਼ੀ ਜਿਨ੍ਹਾਂ ਦਾ ਵਿਆਹ ਕਿਸੇ ਭਾਰਤੀ ਨਾਗਰਿਕ ਨਾਲ ਹੋਇਆ ਤੇ ਉਹ ਵੀ ਕੁਝ ਸਾਲ, ਮਤਲਬ ਸੱਤ ਸਾਲ, ਭਾਰਤ 'ਚ ਰਹੇ ਹੋਣ।
ਤੇ ਜੇ ਕੋਈ ਬਿਲਕੁਲ ਹੀ ਵਿਦੇਸ਼ੀ ਹੈ, ਭਾਰਤੀ ਮੂਲ ਦਾ ਵੀ ਨਹੀਂ, ਪਰ ਉਹ ਚਾਹੁੰਦਾ ਕਿ ਮੈਂ ਭਾਰਤੀ ਨਾਗਰਿਕ ਬਣ ਜਾਵਾਂ?
ਉਸ ਲਈ ਚੌਥਾ ਤਰੀਕਾ ਹੈ ਨੈਚੁਰਲਾਈਜੇਸ਼ਨ ਦੁਆਰਾ, ਬਾਈ ਨੈਚੁਰਲਾਈਜੇਸ਼ਨ। ਇਹਦੇ ਲਈ ਆਮ ਤੌਰ ਤੇ ਲੰਮਾ ਟਾਈਮ ਇੰਡੀਆ 'ਚ ਰਹਿਣਾ ਪੈਂਦਾ ਹੈ, ਕੁੱਲ ਮਿਲਾ ਕੇ ਲਗਭਗ ਬਾਰਾਂ ਸਾਲ, ਜਿਸ ਵਿੱਚ ਐਪਲੀਕੇਸ਼ਨ ਤੋਂ ਪਹਿਲਾਂ ਦਾ ਇੱਕ ਸਾਲ ਲਗਾਤਾਰ ਹੋਣਾ ਚਾਹੀਦਾ ਹੈ। ਚੰਗਾ ਕਰੈਕਟਰ ਹੋਵੇ ਤੇ ਭਾਰਤੀ ਸੰਵਿਧਾਨ ਦੀ ਅੱਠਵੀਂ ਸ਼ਡਿਊਲ ਵਾਲੀ ਕਿਸੇ ਇੱਕ ਭਾਸ਼ਾ ਦਾ ਗਿਆਨ ਹੋਵੇ। ਇਹ ਇੱਕ ਤਰ੍ਹਾਂ ਨਾਲ ਪ੍ਰੂਫ ਹੈ ਕਿ ਬੰਦਾ ਇੰਡੀਅਨ ਸੁਸਾਇਟੀ 'ਚ ਘੁਲ ਮਿਲ ਗਿਆ। ਹਾਲਾਂਕਿ ਜੇ ਕਿਸੇ ਨੇ ਸਾਇੰਸ, ਆਰਟ, ਲਿਟਰੇਚਰ ਵਗੈਰਾ 'ਚ ਬਹੁਤ ਵਧੀਆ ਕੰਮ ਕੀਤਾ ਹੋਵੇ ਤਾਂ ਸਰਕਾਰ ਕੁਝ ਸ਼ਰਤਾਂ ਘੱਟ ਵੀ ਕਰ ਸਕਦੀ ਹੈ।
ਇਹ ਚਾਰ ਤਰੀਕੇ ਤਾਂ ਹੋ ਗਏ ਇੰਡੀਵਿਜੂਅਲ ਲੈਵਲ ਤੇ। ਪੰਜਵਾਂ ਕੀ ਸੀ?
ਪੰਜਵਾਂ ਤਰੀਕਾ ਹੈ ਕਿਸੇ ਨਵੇਂ ਇਲਾਕੇ ਦੇ ਭਾਰਤ ਵਿੱਚ ਸ਼ਾਮਿਲ ਹੋਣ ਤੇ, ਬਾਈ ਇਨਕੋਰਪੋਰੇਸ਼ਨ ਆਫ ਟੈਰੀਟਰੀ। ਮਤਲਬ ਜੇ ਕੱਲ੍ਹ ਨੂੰ ਕੋਈ ਨਵਾਂ ਏਰੀਆ ਇੰਡੀਆ ਦਾ ਹਿੱਸਾ ਬਣਦਾ ਹੈ ਤਾਂ ਸਰਕਾਰ ਉੱਥੋਂ ਦੇ ਲੋਕਾਂ ਨੂੰ ਨਾਗਰਿਕਤਾ ਦੇਣ ਲਈ ਖਾਸ ਨੋਟੀਫਿਕੇਸ਼ਨ ਜਾਰੀ ਕਰਦੀ ਹੈ। ਜਿਵੇਂ ਉੱਨੀ ਸੌ ਬਾਹਠ 'ਚ ਜਦੋਂ ਪੌਂਡੀਚੇਰੀ ਭਾਰਤ 'ਚ ਆਇਆ ਤਾਂ ਉੱਥੋਂ ਦੇ ਲੋਕਾਂ ਲਈ ਸਿਟੀਜ਼ਨਸ਼ਿਪ ਪੌਂਡੀਚੇਰੀ ਆਰਡਰ ਉੱਨੀ ਸੌ ਬਾਹਠ ਕੱਢਿਆ ਗਿਆ ਸੀ।
ਠੀਕ ਹੈ, ਇਹ ਪੰਜ ਤਰੀਕੇ ਹੋ ਗਏ ਨਾਗਰਿਕਤਾ ਹਾਸਲ ਕਰਨ ਦੇ, ਪਰ ਜਿਵੇਂ ਨਾਗਰਿਕਤਾ ਮਿਲਦੀ ਹੈ, ਉਵੇਂ ਖਤਮ ਵੀ ਤਾਂ ਹੁੰਦੀ ਹੋਏਗੀ। ਉੱਨੀ ਸੌ ਪਚਪਨ ਦਾ ਐਕਟ ਇਸ ਬਾਰੇ ਕੀ ਕਹਿੰਦਾ?
ਹਾਂਜੀ, ਬਿਲਕੁਲ। ਉੱਨੀ ਸੌ ਪਚਪਨ ਦਾ ਐਕਟ ਨਾਗਰਿਕਤਾ ਖਤਮ ਹੋਣ ਦੇ ਵੀ ਤਿੰਨ ਮੇਨ ਤਰੀਕੇ ਦੱਸਦਾ ਹੈ। ਪਹਿਲਾ ਹੈ ਤਿਆਗ, ਰਨੰਸੀਏਸ਼ਨ। ਜੇ ਕੋਈ ਬਾਲਗ ਭਾਰਤੀ ਨਾਗਰਿਕ, ਮਤਲਬ ਅਠਾਰਾਂ ਸਾਲ ਤੋਂ ਉੱਤੇ, ਆਪਣੀ ਮਰਜ਼ੀ ਨਾਲ ਕਹੇ ਕਿ ਮੈਂ ਨਾਗਰਿਕਤਾ ਛੱਡਣੀ ਹੈ, ਲਿਖ ਕੇ ਦੇਵੇ, ਤਾਂ ਉਹ ਛੱਡ ਸਕਦਾ ਹੈ। ਦੂਜਾ ਹੈ ਸਮਾਪਤੀ, ਟਰਮੀਨੇਸ਼ਨ। ਇਹ ਉਹੀ ਗੱਲ ਹੈ ਜਿਹੜੀ ਆਰਟੀਕਲ ਨੌਂ ਚ ਸੀ। ਜੇ ਕੋਈ ਭਾਰਤੀ ਆਪਣੀ ਮਰਜ਼ੀ ਨਾਲ ਕਿਸੇ ਹੋਰ ਦੇਸ਼ ਦੀ ਨਾਗਰਿਕਤਾ ਲੈ ਲੈਂਦਾ ਤਾਂ ਇੰਡੀਅਨ ਸਿਟੀਜ਼ਨਸ਼ਿਪ ਆਪਣੇ ਆਪ ਖਤਮ। ਤੀਜਾ ਹੈ ਵਾਂਝਾ ਕਰਨਾ, ਡੈਪਰੀਵੇਸ਼ਨ। ਇਹ ਹੈ ਸਰਕਾਰ ਦੁਆਰਾ ਨਾਗਰਿਕਤਾ ਖੋਹ ਲੈਣਾ। ਇਹ ਐਵੇਂ ਨਹੀਂ ਹੁੰਦਾ, ਕੁਝ ਖਾਸ ਕਾਰਨ ਹੋਣ ਤਾਂ ਹੀ, ਜਿਵੇਂ ਕਿਸੇ ਨੇ ਧੋਖੇ ਨਾਲ ਨਾਗਰਿਕਤਾ ਲਈ ਹੋਵੇ ਜਾਂ ਸੰਵਿਧਾਨ ਦੀ ਬੇਇੱਜ਼ਤੀ ਕੀਤੀ ਹੋਵੇ ਜਾਂ ਜੰਗ ਵੇਲੇ ਦੁਸ਼ਮਣ ਨਾਲ ਮਿਲ ਗਿਆ ਹੋਵੇ ਜਾਂ ਨਾਗਰਿਕਤਾ ਮਿਲਣ ਦੇ ਪੰਜ ਸਾਲਾਂ 'ਚ ਹੀ ਕੋਈ ਵੱਡਾ ਜੁਰਮ ਕਰਕੇ ਦੋ ਸਾਲ ਦੀ ਕੈਦ ਹੋ ਗਈ ਹੋਵੇ ਜਾਂ ਲਗਾਤਾਰ ਸੱਤ ਸਾਲ ਬਿਨਾਂ ਵਜ੍ਹਾ ਭਾਰਤ ਤੋਂ ਬਾਹਰ ਰਿਹਾ ਹੋਵੇ।
ਦਿੰਦਾ ਹੈ। ਪਰ ਆਪਾਂ ਸੁਣਦੇ ਹਾਂ ਕਿ ਇਸ ਐਕਟ ਵਿੱਚ ਵੀ ਟਾਈਮ ਟੂ ਟਾਈਮ ਬਦਲਾਅ ਹੁੰਦੇ ਰਹੇ ਨੇ।
ਸਭ ਤੋਂ ਲੇਟੈਸਟ ਤੇ ਸ਼ਾਇਦ ਸਭ ਤੋਂ ਵੱਧ ਜਿਸ ਤੇ ਚਰਚਾ ਹੋਈ, ਉਹ ਦੋ ਹਜ਼ਾਰ ਉੱਨੀ ਦਾ ਨਾਗਰਿਕਤਾ ਸੋਧ ਐਕਟ ਯਾਨੀ C A A ਹੈ। ਇਹਨੇ ਕੀ ਬਦਲਿਆ?
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਉੱਨੀ ਸੌ ਪਚਪਨ ਦੇ ਐਕਟ 'ਚ ਕਈ ਵਾਰ ਅਮੈਂਡਮੈਂਟਸ ਹੋਈਆਂ ਨੇ, ਜਿਵੇਂ ਜਨਮ ਤੇ ਵੰਸ਼ ਵਾਲੇ ਨਿਯਮ ਸਖਤ ਕੀਤੇ ਗਏ ਜਾਂ O C I, Overseas Citizen of India ਵਰਗੀਆਂ ਸਕੀਮਾਂ ਆਈਆਂ। ਪਰ ਹਾਂ, ਦੋ ਹਜ਼ਾਰ ਉੱਨੀ ਦੀ ਜਿਹੜੀ ਸੋਧ ਹੈ, C A A, ਉਸਨੇ ਬਹੁਤ ਵੱਡੀ ਬਹਿਸ ਛੇੜੀ। ਇਹਨੇ ਉੱਨੀ ਸੌ ਪਚਪਨ ਦੇ ਐਕਟ ਵਿੱਚ ਕੁਝ ਖਾਸ ਬਦਲਾਅ ਕੀਤੇ।
ਅੱਛਾ, ਉਹ ਖਾਸ ਬਦਲਾਅ ਕੀ ਸੀਗੇ?
ਦੋ ਹਜ਼ਾਰ ਉੱਨੀ ਦਾ ਮੇਨ ਫੋਕਸ ਹੈ ਤਿੰਨ ਗੁਆਂਢੀ ਦੇਸ਼ਾਂ ਤੇ, ਅਫਗਾਨਿਸਤਾਨ, ਬੰਗਲਾਦੇਸ਼ ਤੇ ਪਾਕਿਸਤਾਨ। ਉੱਥੋਂ ਆਏ ਛੇ ਧਾਰਮਿਕ ਘੱਟ ਗਿਣਤੀਆਂ ਤੇ, ਹਿੰਦੂ, ਸਿੱਖ, ਬੁੱਧ, ਜੈਨ, ਪਾਰਸੀ ਤੇ ਈਸਾਈ। ਸ਼ਰਤ ਇਹ ਰੱਖੀ ਗਈ ਕਿ ਇਹ ਲੋਕ ਧਾਰਮਿਕ ਤਸ਼ੱਦਦ ਕਰਕੇ ਭਾਰਤ ਆਏ ਹੋਣ ਤੇ ਇਕੱਤੀ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਜਾਂ ਉਸ ਤੋਂ ਪਹਿਲਾਂ ਭਾਰਤ ਆ ਚੁੱਕੇ ਹੋਣ। ਕਾਨੂੰਨ ਕਹਿੰਦਾ ਕਿ ਇਹਨਾਂ ਲੋਕਾਂ ਨੂੰ ਗੈਰ ਕਾਨੂੰਨੀ ਪ੍ਰਵਾਸੀ ਨਹੀਂ ਗਿਣਿਆ ਜਾਊਗਾ ਤੇ ਇਹਨਾਂ ਲਈ ਨੈਚੁਰਲਾਈਜੇਸ਼ਨ ਰਾਹੀਂ ਨਾਗਰਿਕਤਾ ਲੈਣ ਲਈ ਜਿਹੜਾ ਭਾਰਤ 'ਚ ਰਹਿਣ ਦਾ ਟਾਈਮ ਚਾਹੀਦਾ ਸੀ, ਉਹ ਗਿਆਰਾਂ ਸਾਲ ਤੋਂ ਘਟਾ ਕੇ ਪੰਜ ਸਾਲ ਕਰਤਾ। ਮਤਲਬ ਉਹ ਛੇ ਸਾਲ ਦੀ ਬਜਾਏ ਪੰਜ ਸਾਲ ਦੀ ਕੁੱਲ ਰਿਹਾਇਸ਼ ਕੁਝ ਹੋਰ ਸ਼ਰਤਾਂ ਨਾਲ ਪੂਰੀ ਕਰਕੇ ਨਾਗਰਿਕਤਾ ਲਈ ਅਪਲਾਈ ਕਰ ਸਕਦੇ ਹਾਂ।
ਇਸ ਵਿੱਚ ਕਿਹੜੇ ਗਰੁੱਪ ਸ਼ਾਮਲ ਨਹੀਂ ਕੀਤੇ ਗਏ ਤੇ ਉਹਦਾ ਕਾਰਨ ਕੀ ਦੱਸਿਆ ਗਿਆ?
ਦੇਖੋ, ਇਸ ਕਾਨੂੰਨ ਵਿੱਚ ਇਹਨਾਂ ਤਿੰਨ ਦੇਸ਼ਾਂ ਤੋਂ ਆਉਣ ਵਾਲੇ ਮੁਸਲਿਮ ਪ੍ਰਵਾਸੀਆਂ ਨੂੰ ਇਸ ਖਾਸ ਰਿਆਇਤ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਸਰਕਾਰੀ ਤਰਕ ਇਹ ਦਿੱਤਾ ਗਿਆ ਕਿ ਇਹ ਤਿੰਨੇ ਦੇਸ਼ ਇਸਲਾਮਿਕ ਬਹੁਗਿਣਤੀ ਵਾਲੇ ਨੇ, ਤਾਂ ਉੱਥੇ ਮੁਸਲਮਾਨਾਂ ਨੂੰ ਧਰਮ ਦੇ ਆਧਾਰ ਤੇ ਤਸ਼ੱਦਦ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਜਦਕਿ ਜਿਹੜੇ ਛੇ ਭਾਈਚਾਰੇ ਦੱਸੇ ਗਏ ਨੇ, ਉਹ ਉੱਥੇ ਧਾਰਮਿਕ ਘੱਟ ਗਿਣਤੀ ਹੋਣ ਕਰਕੇ ਤਸ਼ੱਦਦ ਦਾ ਸ਼ਿਕਾਰ ਹੋ ਸਕਦੇ ਨੇ। ਇੱਕ ਹੋਰ ਗੱਲ, ਇਹ ਕਾਨੂੰਨ ਕੁਝ ਖਾਸ ਥਾਵਾਂ ਤੇ ਲਾਗੂ ਨਹੀਂ ਹੁੰਦਾ, ਜਿਵੇਂ ਸੰਵਿਧਾਨ ਦੀ ਛੇਵੀਂ ਸ਼ੈਡਿਊਲ ਵਾਲੇ ਕਬਾਇਲੀ ਇਲਾਕੇ ਨੇ ਜਾਂ ਜਿੱਥੇ Inner Line Permit I L P system ਲਾਗੂ ਹੈ।
ਜਿਵੇਂ ਕਿ ਸਾਡੇ ਸੋਰਸ ਦੱਸਦੇ ਨੇ, ਇਸ ਕਾਨੂੰਨ ਦਾ ਵਿਰੋਧ ਵੀ ਕਾਫੀ ਹੋਇਆ ਹੈ। ਉਹਨਾਂ ਸੋਰਸਾਂ ਵਿੱਚ ਕੀ ਮੁੱਖ ਚਿੰਤਾਵਾਂ ਜਾਂ ਇਤਰਾਜ਼ ਦੱਸੇ ਗਏ ਨੇ?
ਹਾਂਜੀ, ਬਿਲਕੁਲ। ਸਰੋਤਾਂ ਵਿੱਚ ਕਈ ਤਰ੍ਹਾਂ ਦੇ ਵਿਰੋਧ ਦੇ ਨੁਕਤੇ ਮਿਲਦੇ ਨੇ। ਕੁਝ ਮੁੱਖ ਜਿਹੜੇ ਵਾਰ-ਵਾਰ ਆਉਂਦੇ ਨੇ, ਉਹ ਇਸ ਤਰ੍ਹਾਂ ਨੇ। ਇੱਕ ਵੱਡਾ ਆਰਗੂਮੈਂਟ ਇਹ ਦਿੱਤਾ ਗਿਆ ਕਿ ਇਹ ਕਾਨੂੰਨ ਸ਼ਾਇਦ ਸੰਵਿਧਾਨ ਦੇ ਆਰਟੀਕਲ ਚੌਦਾਂ, ਜੋ ਕਾਨੂੰਨ ਸਾਹਮਣੇ ਬਰਾਬਰੀ ਦੀ ਗੱਲ ਕਰਦਾ ਹੈ, ਦੀ ਭਾਵਨਾ ਦੇ ਉਲਟ ਹੈ। ਆਲੋਚਕਾਂ ਨੇ ਕਿਹਾ ਕਿ ਨਾਗਰਿਕਤਾ ਲਈ ਧਰਮ ਨੂੰ ਆਧਾਰ ਬਣਾਉਣਾ ਠੀਕ ਨਹੀਂ। ਇਸ ਗੱਲ ਤੇ ਬਹੁਤ ਇਤਰਾਜ਼ ਹੋਇਆ ਕਿ ਮੁਸਲਿਮ ਭਾਈਚਾਰੇ ਨੂੰ ਇਸ ਖਾਸ ਪ੍ਰਬੰਧ ਤੋਂ ਬਾਹਰ ਕਿਉਂ ਰੱਖਿਆ ਗਿਆ। ਕੁਝ ਲੋਕਾਂ ਨੇ ਇਹਨੂੰ ਭੇਦਭਾਵ ਵਾਲਾ ਮੰਨਿਆ। ਸਵਾਲ ਇਹ ਵੀ ਉੱਠਿਆ ਕਿ ਸਿਰਫ ਤਿੰਨ ਦੇਸ਼ ਤੇ ਛੇ ਧਰਮ ਹੀ ਕਿਉਂ? ਹੋਰ ਗੁਆਂਢੀ ਮੁਲਕ ਜਿਵੇਂ ਸ਼੍ਰੀਲੰਕਾ ਜਾਂ ਮਿਆਂਮਾਰ, ਉੱਥੋਂ ਦੇ ਸਤਾਏ ਹੋਏ ਘੱਟ ਗਿਣਤੀ ਜਿਵੇਂ ਤਮਿਲ ਜਾਂ ਰੋਹਿੰਗਿਆ, ਉਹਨਾਂ ਦਾ ਕੀ?
ਜਾਂ ਫਿਰ ਇਹਨਾਂ ਤਿੰਨ ਦੇਸ਼ਾਂ ਦੇ ਹੀ ਹੋਰ ਸਤਾਏ ਗਏ ਗਰੁੱਪ, ਜਿਵੇਂ ਅਹਿਮਦੀਆ, ਸ਼ੀਆ ਜਾਂ ਨਾਸਤਿਕ, ਉਹਨਾਂ ਨੂੰ ਕਿਉਂ ਨਹੀਂ ਸ਼ਾਮਿਲ ਕੀਤਾ? ਖਾਸ ਕਰਕੇ ਨਾਰਥ ਈਸਟ ਸਟੇਟਸ ਵਿੱਚ ਇਹ ਡਰ ਸੀ ਕਿ ਇਸ ਨਾਲ ਉਹਨਾਂ ਦੇ ਇਲਾਕਿਆਂ 'ਚ ਬਾਹਰਲੇ ਲੋਕਾਂ ਦੀ ਆਬਾਦੀ ਵਧੇਗੀ, ਉਹਨਾਂ ਦਾ ਕਲਚਰ ਖਤਰੇ 'ਚ ਪਵੇਗਾ। ਭਾਵੇਂ ਕਾਨੂੰਨ 'ਚ ਕੁਝ ਛੋਟਾਂ ਦਿੱਤੀਆਂ ਗਈਆਂ। ਤੇ ਇਹ ਵੀ ਨੋਟ ਕਰਨ ਵਾਲੀ ਗੱਲ ਹੈ ਕਿ ਇਸ ਕਾਨੂੰਨ ਨੂੰ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਗਿਆ ਹੈ ਤੇ ਕੇਸ ਹਾਲੇ ਚੱਲ ਰਿਹਾ ਹੈ। ਮੈਂ ਫੇਰ ਕਹਿ ਦਿਆਂ ਕਿ ਇਹ ਸਾਰੀਆਂ ਦਲੀਲਾਂ ਤੇ ਚਿੰਤਾਵਾਂ ਨੇ ਜਿਹੜੀਆਂ ਸਾਨੂੰ ਮਿਲੇ ਸੋਰਸਾਂ ਵਿੱਚ ਮਿਲੀਆਂ ਨੇ, ਇਹ ਸਾਡੀ ਨਿੱਜੀ ਰਾਏ ਨਹੀਂ ਹੈ।
ਤਾਂ ਜੇ ਆਪਾਂ ਇਹ ਸਾਰੀ ਗੱਲਬਾਤ ਨੂੰ ਸਮੇਟਣਾ ਹੋਵੇ ਤਾਂ ਭਾਰਤੀ ਨਾਗਰਿਕਤਾ ਬਾਰੇ ਕੀ ਮੇਨ ਪੁਆਇੰਟਸ ਨਿਕਲ ਕੇ ਆਉਂਦੇ ਨੇ?
ਦੇਖੋ, ਸਭ ਤੋਂ ਪਹਿਲਾਂ ਭਾਰਤੀ ਨਾਗਰਿਕਤਾ ਦੀ ਨੀਂਹ ਸੰਵਿਧਾਨ ਦੇ ਆਰਟੀਕਲ ਪੰਜ ਤੋਂ ਗਿਆਰਾਂ ਨੇ ਰੱਖੀ। ਇਹਨਾਂ ਨੇ ਸ਼ੁਰੂਆਤੀ ਹਾਲਾਤ ਨੂੰ ਸੰਭਾਲਿਆ ਤੇ ਸੰਸਦ ਨੂੰ ਕਾਨੂੰਨ ਬਣਾਉਣ ਦਾ ਹੱਕ ਦਿੱਤਾ। ਦੂਜਾ, ਇਸ ਹੱਕ ਨੂੰ ਵਰਤ ਕੇ ਉੱਨੀ ਸੌ ਪਚਵੰਜਾ ਦਾ ਨਾਗਰਿਕਤਾ ਐਕਟ ਬਣਿਆ। ਇਹ ਮੇਨ ਕਾਨੂੰਨ ਹੈ ਜਿਹੜਾ ਦੱਸਦਾ ਹੈ ਕਿ ਨਾਗਰਿਕਤਾ ਕਿਵੇਂ ਮਿਲਦੀ ਹੈ, ਜਨਮ, ਵੰਸ਼, ਰਜਿਸਟ੍ਰੇਸ਼ਨ, ਨੈਚੁਰਲਾਈਜੇਸ਼ਨ, ਇਲਾਕਾ ਸ਼ਾਮਿਲ ਹੋਣ ਤੇ, ਤੇ ਕਿਵੇਂ ਖਤਮ ਹੁੰਦੀ ਹੈ, ਤਿਆਗ, ਸਮਾਪਤੀ, ਵਾਂਝਾ ਕਰਨਾ। ਤੀਜਾ, ਇਸ ਉੱਨੀ ਸੌ ਪਚਵੰਜਾ ਦੇ ਐਕਟ ਵਿੱਚ ਟਾਈਮ ਟੂ ਟਾਈਮ ਸੋਧਾਂ ਹੁੰਦੀਆਂ ਰਹੀਆਂ ਨੇ ਜਿਹੜੀਆਂ ਬਦਲਦੀਆਂ ਲੋੜਾਂ ਤੇ ਚਿੰਤਾਵਾਂ ਨੂੰ ਦਿਖਾਉਂਦੀਆਂ ਨੇ। ਤੇ ਚੌਥਾ, ਦੋ ਹਜ਼ਾਰ ਉੱਨੀ ਦਾ C A A ਇਹਨਾਂ ਸੋਧਾਂ ਵਿੱਚੋਂ ਇੱਕ ਬਹੁਤ ਅਹਿਮ ਤੇ ਅ, ਜਿਸ ਤੇ ਬਹੁਤ ਬਹਿਸ ਹੋਈ ਉਹ ਕਦਮ ਹੈ। ਇਹਨੇ ਨਾਗਰਿਕਤਾ ਦੇਣ ਦੇ ਤਰੀਕਿਆਂ ਵਿੱਚ ਧਾਰਮਿਕ ਪਛਾਣ ਨੂੰ ਇੱਕ ਖਾਸ ਕੰਟੈਕਸਟ ਵਿੱਚ ਸ਼ਾਮਿਲ ਕੀਤਾ।
ਇਹ ਸੱਚਮੁੱਚ ਇੱਕ ਬਹੁਤ ਹੀ ਮਤਲਬ ਗੁੰਝਲਦਾਰ ਸਫ਼ਰ ਰਿਹਾ ਹੈ ਸੰਵਿਧਾਨ ਦੀ ਸ਼ੁਰੂਆਤ ਤੋਂ ਲੈ ਕੇ ਅੱਜ ਤੱਕ। ਨਾਗਰਿਕਤਾ ਸਿਰਫ ਇੱਕ ਲੀਗਲ ਟਰਮ ਨਹੀਂ ਹੈਗੀ, ਇਹ ਲੋਕਾਂ ਦੀ ਪਛਾਣ, ਉਹਨਾਂ ਦੇ ਹੱਕ ਤੇ ਦੇਸ਼ ਨਾਲ ਉਹਨਾਂ ਦੇ ਰਿਸ਼ਤੇ ਨੂੰ ਪਰਿਭਾਸ਼ਿਤ ਕਰਦੀ ਹੈ। ਜਿਵੇਂ ਆਪਾਂ ਦੇਖਿਆ ਕਿ ਕਾਨੂੰਨ ਸਮੇਂ ਨਾਲ ਬਦਲਦੇ ਰਹੇ ਨੇ, ਸ਼ਾਇਦ ਇਹ ਸੋਚਣ ਵਾਲੀ ਗੱਲ ਹੈ ਕਿ ਇਹਨਾਂ ਕਾਨੂੰਨੀ ਪਰਿਭਾਸ਼ਾਵਾਂ ਤੋਂ ਅੱਗੇ ਇੱਕ ਸਮਾਜ ਵਜੋਂ ਸਾਡੇ ਲਈ ਨਾਗਰਿਕ ਹੋਣ ਦਾ ਅਸਲ ਮਤਲਬ ਕੀ ਹੈ। ਇਹ ਇੱਕ ਸਵਾਲ ਹੈ ਜਿਸ ਤੇ ਸਾਰਿਆਂ ਨੂੰ ਸ਼ਾਇਦ ਸੋਚਣਾ ਚਾਹੀਦਾ ਹੈ। ਅੱਜ ਇਸ ਡੂੰਘੀ ਜਾਣਕਾਰੀ ਭਰਪੂਰ ਗੱਲਬਾਤ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।